ਆਪਾਂ ਇਹਨਾਂ ਨੂੰ ਇਹੀ ਪੁੱਛਣਾ ਵੀ ਇਹਨਾਂ ਦੇ ਘਰ ਵਿੱਚ ਕੌਣ-ਕੌਣ ਹਨ ਅਤੇ ਹੁਣ ਮੌਜੂਦਾ ਹਾਲਾਤ ਇਹਨਾਂ ਦੇ ਕਿਹੋ ਜਿਹੇ ਹਨ। ਜਿਵੇਂ ਵੀਰੇ ਹਨਾ ਤੁਸੀਂ ਹੁਣ ਸਵਾਲ ਪੁੱਛਿਆ ਗਾ ਵੀ ਘਰ ਦੇ ਹਾਲਾਤ ਕਿਹੋ ਜਿਹੇ ਹਨ। ਘਰ ਦੇ ਹਾਲਾਤ ਤਾਂ ਯਾਰ ਤੁਸੀਂ ਮੇਰੀਆਂ ਗੱਲਾਂ ਤੋਂ ਅੰਦਾਜ਼ਾ ਲਾ ਹੀ ਸਕਦੇ ਹੋ, ਮੈਂ ਤੁਹਾਨੂੰ ਦੱਸ ਦਿੰਦਾ। ਅਤੇ ਬਾਪੂ ਜੀ ਜਦੋਂ ਪੂਰੇ ਹੋ ਗਏ ਸੀ, ਉਸ ਤੋਂ ਬਾਅਦ ਹੈ ਨਾ ਬਾਈ ਮੈਂ ਦੋ ਭੈਣਾਂ ਦੇ ਵਿਆਹ ਕੀਤੇ ਅਤੇ ਉਸ ਤੋਂ ਬਾਅਦ ਫਿਰ ਮੇਰੇ ਮਾਤਾ ਜੀ ਮੈਨੂੰ ਕਹਿੰਦੇ ਵੀ ਹੁਣ ਪੁੱਤ ਤੂੰ ਵੀ ਵਿਆਹ ਕਰਾ ਲਾ ਹੈ ਨਾ। ਅਤੇ ਫਿਰ ਬਾਈ ਮੈਂ ਵੀ ਵਿਆਹ ਕਰਾ ਲਿਆ। ਅਤੇ ਚਲੋ ਅਸੀਂ ਵਧੀਆ ਯਾਰ ਗ ਗੁਜ਼ਰ ਬਸਰ ਕਰੀ ਜਾਂਦੇ ਸੀ। ਮੈਂ ਕੰਮ 'ਤੇ ਜਾਂਦਾ ਸੀ ਅਤੇ ਬੀਬੀ ਹੁਣੀ ਅਤੇ ਮੇਰੇ ਘਰ ਵਾਲੀ ਹੈ ਨਾ ਘਰੇ ਕੰਮ ਕਰੀ ਜਾਂਦੀਆਂ ਸੀਗੀਆਂ ਹੈ ਨਾ। ਅਤੇ ਕਈ ਵਾਰ ਬੀਬੀ ਨੇ ਕੀ ਕਰਨਾ ਹੈ ਨਾ ਬਾਈ, ਮਤਲਬ ਹੋਰ ਘਰਾਂ ਦੇ ਵਿੱਚ ਗੋਹਾ ਕੂੜਾ ਕਰ ਆਉਣਾ ਜਾਂ ਹੋਰ ਕੰਮ ਤੋਰ ਲੈਣਾ। ਮੇਰੀ ਘਰ ਵਾਲੀ ਕਈ ਵਾਰ ਜਿਵੇਂ ਲੀੜੇ ਕੱਪੜੇ ਵੀ ਸਿਉਂ ਲੈਂਦੀ ਸੀ ਬਾਈ, ਮਾੜੇ ਮੋਟੇ ਜਿਵੇਂ ਉਹਨੂੰ ਮਿਲ ਜਾਂਦੇ ਸੀ ਹੈ ਨਾ। ਪਰ ਯਾਰ ਇੱਕ ਸਮਾਂ ਹੋਰ ਮਾੜਾ ਆਇਆ ਯਾਰ ਮੇਰੇ ਲਈ। ਫਿਰ ਮੇਰੀ ਮਾਤਾ ਜੀ ਪੂਰੇ ਹੋ ਗਏ ਬਾਈ। ਉਹ ਯਾਰ ਬਾਪੂ ਜੀ ਦਾ ਚਲਿਆ ਜਾਣਾ ਮੇਰੇ ਲਈ ਇੱਕ ਬਹੁਤ ਵੱਡਾ ਘਾਟਾ ਸੀ, ਪਰ ਬਾਈ ਜਦੋਂ ਹੈ ਨਾ ਮੇਰੇ ਮਾਤਾ ਜੀ ਗਏ ਤਾਂ ਬਾਈ ਮੈਂ ਅੰਦਰੋਂ ਟੁੱਟ ਗਿਆ ਸੀ ਯਾਰ ਜਮਾਂ ਹੀ। ਬਾਈ ਜੇ ਤੂੰ ਪੁੱਛੇ ਮੇਰਾ ਕੰਮ 'ਤੇ ਜਾਣ ਨੂੰ ਮਨ ਨਹੀਂ ਕਰਦਾ ਸੀ। ਇੱਕ ਤਾਂ ਬਾਈ ਮਾਤਾ ਜੀ ਪੂਰੇ ਹੋ ਗਏ, ਉੱਧਰੋਂ ਘਰ ਵਾਲੀ ਕੋਲੇ ਬੱਚਾ ਹੋਣਾ ਸੀ ਬਾਈ, ਮੇਰੀ ਮਜਬੂਰੀ ਬਣ ਗਈ ਸੀ ਵੀ ਮੈਂ ਕੰਮ 'ਤੇ ਜਾਵਾਂ। ਅਤੇ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ ਹੁਣ ਮੇਰੇ ਦੋ ਬੱਚੇ ਨੇ ਅਤੇ ਬਸ ਬਾਈ ਹਜੇ ਤੱਕ ਤਾਂ ਉਹੀ ਕੁਛ ਚੱਲਦਾ ਗਾ।